ਤੈਨੂੰ ਦੱਸਣ ਲੱਗੇ ਇਸ ਵਾਰੀ, ਤੂੰ ਸਮਝੇ ਗੱਲ ਹਮਾਰੀ। ਛੱਡ ਦੇ ਲੈਣੀ ਜ਼ਿੰਮੇਵਾਰੀ, ਏਸੇ ਜੁੰਮੇ ਲਾ ਦਿਆਂਗੇ। ਲਾਸ਼ਾਂ ਦੀ ਗਿਣਤੀ ਛੱਡ ਦੇ, ਨਹੀਂ ਤਾਂ ਲਾਸ਼ ਬਣਾ ਦਿਆਂਗੇ। ਲਾਸ਼ਾਂ ਦੀ ਗਿਣਤੀ ਛੱਡ ਦੇ, ਨਹੀਂ ਤਾਂ ਲਾਸ਼ ਬਣਾ ਦਿਆਂਗੇ। ਸੁਣ ਕੇ ਸਿੰਘ ਖਾਲੜਾ ਬੋਲੇ, ਮਰਨੋਂ ਸਿੰਘ ਕਦੇ ਨਾ ਡੋਲੇ। ਪੁਲਿਸ ਦੇ ਭੇਦ ਜਾਵਣਗੇ ਖੋਲੇ, ਬਦਲੇ ਲਓ ਸਰਦਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ। ਦਿੱਲੀ ਸਰਕਾਰ ਦਾ ਹੁਕਮ ਵਜਾਉਣਾ, ਸਾਡਾ ਕੰਮ ਸੀ ਦਹਿਸ਼ਤ ਪਾਉਣਾ। ਸਿੱਖੀ ਦਾ ਖੁਰਾ ਖੋਜ ਮਿਟਾਉਣਾ, ਉਸੇ ਰਾਹੇ ਪਾ ਦਿਆਂਗੇ। ਲਾਸ਼ਾਂ ਦੀ ਗਿਣਤੀ ਛੱਡ ਦੇ, ਨਹੀਂ ਤਾਂ ਲਾਸ਼ ਬਣਾ ਦਿਆਂਗੇ। ਲਾਸ਼ਾਂ ਦੀ ਗਿਣਤੀ ਛੱਡ ਦੇ, ਨਹੀਂ ਤਾਂ ਲਾਸ਼ ਬਣਾ ਦਿਆਂਗੇ। ਕੀਤੇ ਜ਼ੁਲਮ ਤੁਸਾਂ ਜੋ ਗਹਿਰੀ, ਲਿਖਣੀ ਬੇਦੋਸ਼ਾਂ ਦੀ ਡਾਇਰੀ। ਖੜਿਆ ਕਰ ਦੂ ਵਿੱਚ ਕਚਹਿਰੀ, ਲੱਗ ਜੂ ਪਤਾ ਮੁਕਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ। ਸਾਡੇ ਜ਼ੁਲਮ ਤੂੰ ਕਰਦਾ ਨੰਗੇ, ਤੇਰੇ ਇਹ ਕਾਰਜ ਨਹੀਂ ਚੰਗੇ। ਲੈਣਾ ਨਾਲ ਪੁਲਿਸ ਦੇ ਪੰਗੇ, ਤੈਨੂੰ ਮਜ਼ਾ ਚਖਾ ਦਿਆਂਗੇ। ਲਾਸ਼ਾਂ ਦੀ ਗਿਣਤੀ ਛੱਡ ਦੇ, ਨਹੀਂ ਤਾਂ ਲਾਸ਼ ਬਣਾ ਦਿਆਂਗੇ। ਲਾਸ਼ਾਂ ਦੀ ਗਿਣਤੀ ਛੱਡ ਦੇ, ਨਹੀਂ ਤਾਂ ਲਾਸ਼ ਬਣਾ ਦਿਆਂਗੇ। ਉਸ ਜੋ ਅਤਿਆਚਾਰ ਗੁਜ਼ਾਰੇ, ਚੁੱਕ ਕਈ ਸਿੱਖ ਪਿੰਡਾਂ ਚੋਂ ਮਾਰੇ। ਅਫਸਰ ਦੇ ਦੋ ਜੇਲੀ ਸਾਰੇ, ਲੈਣਾ ਕੰਮ ਵਿਚਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ। ਉਸ ਕਈ ਅਤਿਆਚਾਰ ਗੁਜ਼ਾਰੇ, ਚੁੱਕ ਕੇ ਸਿੱਖ ਪਿੰਡਾਂ ਚੋਂ ਮਾਰੇ। ਅਫਸਰ ਦੇ ਦੋ ਜੇਲੀ ਸਾਰੇ, ਲੈਣਾ ਕੰਮ ਵਿਚਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ।
ਅੜਦੇ ਜੋ ਸਰਕਾਰ ਦੇ ਮੂਹਰੇ, ਦਿੱਤੇ ਮਾਰ ਪੂਰੇ ਦੇ ਪੂਰੇ। ਲੁੱਟੋ ਝਾੜੋ ਹਾਕਮ ਨੇ ਮੂਹਰੇ, ਲਿਖਤਾ ਸਭ ਵਟਾ ਦਿਆਂਗੇ। ਲਾਸ਼ਾਂ ਦੀ ਗਿਣਤੀ ਛੱਡਦੇ, ਨਹੀਂ ਤਾਂ ਲਾਸ਼ ਬਣਾ ਦਿਆਂਗੇ। ਲਾਸ਼ਾਂ ਦੀ ਗਿਣਤੀ ਛੱਡਦੇ, ਨਹੀਂ ਤਾਂ ਲਾਸ਼ ਬਣਾ ਦਿਆਂਗੇ। ਮੈਂ ਜੋ ਤੁਰਿਆ ਮਿੱਥ ਨਿਸ਼ਾਨਾ, ਇਹ ਤੋਂ ਕਰਨਾ ਨਹੀਂ ਬਹਾਨਾ। ਜ਼ਿੰਦਗੀ ਤੌਰ ਹੱਸ ਹਰਜਾਨਾ, ਝੁਕਦਾ ਨਹੀਂ ਖੁੰਖਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ। ਸਾਡੀ ਡਿਊਟੀ ਹੈ ਸਰਕਾਰੀ, ਜਾਣੇ ਖਾਲਿਸਤਾਨੀ ਮਾਰੀ। ਤੇਰੀ ਲੱਗਦੀ ਜਿਹੜੀ ਵਾਰੀ, ਮੌਤ ਨਾਲ ਹੱਥ ਮਿਲਾ ਦਿਆਂਗੇ। ਲਾਸ਼ਾਂ ਦੀ ਗਿਣਤੀ ਛੱਡਦੇ, ਨਹੀਂ ਤਾਂ ਲਾਸ਼ ਬਣਾ ਦਿਆਂਗੇ। ਲਾਸ਼ਾਂ ਦੀ ਗਿਣਤੀ ਛੱਡਦੇ, ਨਹੀਂ ਤਾਂ ਲਾਸ਼ ਬਣਾ ਦਿਆਂਗੇ। ਮੈਨੂੰ ਮੌਤ ਦਾ ਨਾ ਭੋਰਾ ਡਰ ਨਹੀਂ, ਮੈਨੂੰ ਮੌਤ ਦਾ ਭੋਰਾ ਡਰ ਨਹੀਂ, ਬੜੀ ਬੇਦੋਸ਼ਾਂ ਦੀ ਭਰ ਮੈਨੂੰ ਮੌਤ ਦਾ ਭੋਰਾ ਡਰ ਨਹੀਂ, ਬੇੜੀ ਬੇਦੋਸ਼ਾਂ ਦੀ ਭਰਨੀ। ਗੱਲ ਰਣਜੀਤ ਪੰਥ ਦੀ ਕਰਨੀ, ਪੜ੍ਹ ਕੇ ਸੱਚੀਆਂ ਧਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ। ਮਨੁੱਖੀ ਅਧਿਕਾਰਾਂ ਲਈ ਲੜਨਾ, ਡਰਦਾ ਨਹੀਂ ਸਰਕਾਰਾਂ ਤੋਂ।